ਅਸੀਂ ਪਹੁੰਚੇ ਹਾਂ ਬਲਾਕ ਮੱਖੂ ਦੇ ਪਿੰਡ ਨਿਜ਼ਾਮਦੀਨ ਵਾਲਾ ਦੇ ਵਿੱਚ, ਜਿੱਥੇ ਕਿ ਨਸ਼ੇ ਨੂੰ ਲੈ ਕੇ, ਚਿੱਟੇ ਨੂੰ ਲੈ ਕੇ ਕਾਫੀ ਰੌਲਾ ਪਿਆ ਹੋਇਆ। ਪਿੰਡ ਦੇ ਲੋਕਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਾ, ਕਾਫੀ ਜ਼ਿਆਦਾ ਜਿਹੜੇ ਨਸ਼ਾ ਕਰ ਰਹੇ ਨੇ, ਕਾਫੀ ਜ਼ਿਆਦਾ ਨਸ਼ਾ ਵੇਚ ਰਹੇ ਨੇ। ਕੀ ਕੁਛ ਇਹ ਪਿੰਡ ਦੇ ਲੋਕ ਹਾਲ ਬਿਆਨ ਕਰਦੇ ਆ, ਆਪਾਂ ਇਹਨਾਂ ਦੇ ਪਹਿਲਾਂ ਮੂੰਹ ਸੁਣਦੇ ਆ। ਹਾਂਜੀ ਬਾਪੂ ਜੀ, ਕੀ ਗੱਲ ਆ, ਤੁਹਾਡੇ ਪਿੰਡ ਕਿੰਨਾ ਕੁ ਨਸ਼ਾ ਵਾ?
ਸਾਡੇ ਪਿੰਡ 'ਚ ਬਹੁਤ ਨਸ਼ਾ।
ਤੁਹਾਡਾ ਕੌਣ ਕੌਣ ਕੋਈ ਨਸ਼ਾ ਕਰਦਾ?
ਮੇਰੇ ਦੋਵੇਂ ਬੱਚੇ ਵੀ ਕਰਦੇ ਆ, ਮੇਰੇ ਭਤੀਜੇ ਵੀ ਕਰਦੇ, ਮੇਰੇ ਭਰਾਵਾਂ ਦੇ ਬੱਚੇ ਵੀ ਕਰਦੇ ਨੇ।
ਤੇ ਤੁਸੀਂ ਕਦੀ ਉਹਨਾਂ ਨੂੰ ਫੜਾਉਣ ਦੀ ਕੋਸ਼ਿਸ਼ ਨਹੀਂ ਕੀਤੀ ਸਰਕਾਰ ਨੂੰ ਜਾਂ
ਫੜਾਉਣ ਦੀ ਕੋਸ਼ਿਸ਼, ਫੜਦਾ ਹੀ ਕੋਈ ਨਹੀਂ ਦਾ।
ਨਹੀਂ, ਤੁਸੀਂ ਕਦੀ ਗਏ ਹੋ ਥਾਣੇ ਜਾਂ ਕਿਤੇ ਗੱਲ ਕੀਤੀ ਕਦੀ?
ਥਾਣੇ ਤੇ ਅੱਗੇ ਕੋਈ ਨਹੀਂ ਜੀ ਸੁਣਦਾ, ਕਿਸੇ ਦੀ ਨਹੀਂ ਸੁਣਦਾ।
ਜੇ ਤੇ ਫਿਰ
ਚੋਰਾਂ ਦੇ ਕੰਮ ਵੱਡੇ ਨੇ, ਚੋਰਾਂ ਦੀ ਜ਼ੋਰ ਜ਼ਿਆਦਾ, ਸਮੈਕੀਆਂ ਦਾ ਜ਼ੋਰ ਜ਼ਿਆਦਾ, ਮਾੜੇ ਦੀ ਕੋਈ ਨਹੀਂ ਸੁਣਦਾ।
ਤੇ ਤੇ ਤੁਹਾਡੇ ਪਿੰਡ ਵਿੱਚ ਚੋਰੀਆਂ ਵੀ ਕਾਫੀ ਹੁੰਦੀਆਂ ਹੋਣਗੀਆਂ ਤਾਂ ਮਤਲਬ?
ਚੋਰੀਆਂ ਵਾਧੂ, ਸਾਰਾ ਕੁਝ ਹੀ ਵਾਧੂ ਜੀ ਸਾਡੇ ਪਿੰਡ ਦੇ ਵਿੱਚ। ਸਾਡੇ ਪਿੰਡ ਦਾ ਹਾਲ ਹੀ ਬਹੁਤ ਮੰਦਾ ਹੋਇਆ ਪਿਆ।
ਅੱਛਾ ਜੀ,
ਜਨਾਨੀਆਂ ਵਿਚਾਰੀਆਂ ਹੁਣ ਕੂੜੇ ਸੁੱਟ ਕੇ ਪੋਚੇ ਲਾ ਕੇ ਗੁਜ਼ਾਰੇ ਕਰਦੀਆਂ, ਚੰਗਿਆਂ ਭਲਿਆਂ ਬੰਦਿਆਂ ਦੀਆਂ ਔਰਤਾਂ ਨੇ ਜਿਹੜੀਆਂ। ਮੈਂ ਪਹਿਲੀ ਤਾਂ ਗੱਲ ਮੇਰਾ ਆਪਦੇ ਘਰ ਦਾ ਹੀ ਮਸਲਾ ਬਹੁਤ ਜ਼ਿਆਦਾ ਖਰਾਬ ਹੈ।
ਓਕੇ।
ਜਿੰਨਾ ਮੇਰੇ ਘਰ ਦਾ ਮਸਲਾ ਖਰਾਬ ਹੈ, ਚਾਹੇ ਮੈਨੂੰ ਪਤਾ ਚਾਹੇ ਰੱਬ ਨੂੰ ਪਤਾ। ਮੈਂ ਧੰਨਵਾਦ ਕਰਦਾ ਸਰਦਾਰ ਕੁਲਵੀਰ ਸਿੰਘ ਦਾ, ਜਿਸ ਨੇ ਮੁੱਦ
ਤੇ ਤੁਸੀਂ ਕੁਲਬੀਰ ਸਿੰਘ ਜੀਰਾ ਕੋਲੇ ਆਵਾਜ਼ ਨਹੀਂ ਉਠਾਈ? ਅੱਜ ਜੀਰਾ ਸਾਹਿਬ ਇੱਥੇ ਆਏ ਸੀ।
ਹਾਂਜੀ ਉਹ ਆਵਾਜ਼ ਉਹਨਾਂ ਕੋਲ ਉਠਾਈ ਜਾਵੇ, ਆਵਾਜ਼ ਉਹਨਾਂ ਕੋਲ ਵੀ ਉਠਾਈ, ਉਹਨਾਂ ਦੀ ਆਵਾਜ਼ ਦੇ ਮਗਰ ਅਸੀਂ ਆਵਾਜ਼ ਉਠਾਈ ਹੈ। ਸਾਨੂੰ ਕੋਈ ਹੌਸਲਾ ਹੋਇਆ ਜਦੋਂ ਉਹਨਾਂ ਨੇ ਆਵਾਜ਼ ਉਠਾਈ ਹੈ, ਉਹਨਾਂ ਦੀ ਆਵਾਜ਼ ਦੇ ਮਗਰ ਅਸੀਂ ਉਠਾਈ ਹੈ ਆਵਾਜ਼ ਵੀ ਕੋਈ ਗੁਰੂ ਦਾ ਸਿੱਖ ਚਲੋ ਸ਼ੁਕਰ ਉੱਠਿਆ ਤਾਂ ਜੇ ਭਲਾ ਸਾਡਾ ਵੀ ਡੁੱਬਾ ਬੇੜਾ ਤਾਰ ਦੇਵੇ ਤਾਂ ਉਹਦੇ ਲੱਗ ਸੰਘੇੜੇ ਸਾਡਾ ਵੀ ਡੁੱਬਾ ਬੇੜਾ ਤਰ ਜਾਵੇ ਤਾਂ ਬਹੁਤ ਜ਼ਿਆਦਾ ਜਿੱਡੇ ਅਸੀਂ ਦੁਖੀ ਓਡਾ ਦੁਖੀ ਕੋਈ ਨਹੀਂ ਹੋ ਸਕਦਾ।
ਨਸ਼ਾ ਕਰਦਾ ਤੁਹਾਡੇ ਘਰ ਵਿੱਚ ਵੀ?
ਮੇਰੇ ਚਾਰ ਲੜਕੇ, ਚਾਰੇ ਬੱਚੇ ਨਸ਼ਾ ਕਰਦੇ ਜੀ।
ਅੱਛਾ ਜੀ, ਤੇ
ਕੋਈ ਸਿਲੰਡਰ ਵੇਚ ਦਿੰਦਾ ਹੈ, ਕੋਈ ਪੱਖਾ ਵੇਚ ਦਿੰਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਕੋਈ ਦਿਹਾੜੀ ਦਾ ਭੱਜ ਜਾਂਦੇ ਨਹੀਂ, ਬਸ ਇਸ ਤਰ੍ਹਾਂ ਹੀ ਕੀਤੀ ਜਾਂਦੇ, ਬਸ ਨਸ਼ਾ ਕੀਤੀ ਜਾਂਦੇ। ਜੇ ਅੱਗੋਂ ਹਾਂ ਅਠਾਈ ਆਵਾਜ਼ ਇਸ ਤਰ੍ਹਾਂ ਆਹ ਜਿਹੜਾ ਸਾਡਾ ਪਹਿਲੇ ਜਿਹਨੇ ਆਵਾਜ਼ ਉਠਾਈ, ਪਹਿਲੇ ਉਹ ਗਿਆ ਦਰਖਾਸਤ ਦਿੱਤੀ, ਉੱਥੇ ਸੁਣੀ ਨਹੀਂ ਕਿਸੇ ਨੇ।
ਤੇ ਤੁਸੀਂ ਕਦੀ ਆਵਾਜ਼ ਉਠਾਈ ਹੈ ਕਦੀ ਕਿਤੇ ਵੀ?
ਉਹ ਕਹਿੰਦੇ ਵੀ ਅਸੀਂ ਦੱਸ ਕਿਸੇ ਨੂੰ ਦੁਸ਼ਮਣੀ ਪਾ ਲਈਏ, ਅਸੀਂ ਦੱਸ ਕਿੱਧਰ ਨੂੰ ਜਾਈਏ, ਅਸੀਂ ਦੱਸ ਸਾਡੇ ਨਾਲ ਅਗਲੇ ਸਾਨੂੰ ਅਗਲੇ ਵੱਢਣ ਟੁੱਕਣਗੇ, ਸਭ ਫਲਾਣ ਕਰਨਗੇ, ਟਿੰਗ ਕਰਨਗੇ। ਉਹਨੇ ਸੁਣੀ ਨਹੀਂ ਗੱਲ ਕੋਈ।
ਮਤਲਬ ਕਿ ਕੋਈ ਵੀ ਤੁਹਾਡੀ ਗੱਲ ਨਹੀਂ ਸੁਣਦਾ, ਤੁਸੀਂ ਪ੍ਰਸ਼ਾਸਨ ਕੋਲ ਵੀ ਜਾਂਦੇ ਆ, ਸਰਕਾਰ ਕੋਲ ਵੀ।
ਹਾਂ, ਕੋਈ ਨਹੀਂ ਸੁਣੀ ਗੱਲ। ਹੁਣ ਸਾਨੂੰ ਮੈਂ ਤੇ ਹੁਣ ਵੀ ਸਰਦਾਰ ਕੁਲਬੀਰ ਸਿੰਘ ਨੇ ਮਤਲਬ ਹੁਣ ਆਵਾਜ਼ ਉਠਾਈ, ਸੋ ਉਹਦੇ ਆਵਾਜ਼ ਮਗਰ ਤਾਂ ਅਸੀਂ ਚੱਲਦੇ ਹਾਂ, ਮਤਲਬ ਠੀਕ ਸਾਡਾ ਸੁਣੂਗਾ ਸਾਨੂੰ। ਹੈਂ, ਹੋ ਜੂਗਾ, ਹੁਣ ਹੋ
ਅੱਛਾ, ਤੁਹਾਨੂੰ ਲੱਗਦਾ ਕਿ ਮਸਲਾ ਹੱਲ ਹੋ ਜਾਊਗਾ?
ਤੇ ਬਾਰਾਂ ਤੇਰਾਂ ਕਿਲੋ ਲੈ ਗਏ ਨੇ ਰਿਫਾਈਂਡ ਤੇ ਅਠਾਈ ਉਨੱਤੀ ਕਿਲੋ ਲੈ ਕੇ ਖੰਡ।
ਜੂਗਾ।
ਮੈਂ ਤੜਕੇ ਛੇ ਵਜੇ ਇਹਨਾਂ ਦੇ ਘਰ ਗਿਆ, ਮੈਨੂੰ ਜਾ ਕੇ ਇਹਨਾਂ ਉਠਾਇਆ ਵੀ ਭਾਊ ਮੈਨੂੰ ਦੱਸ ਦਿਓ ਤੁਸੀਂ, ਤੁਹਾਡਾ ਮੇਰੇ ਨਾਲ ਕੋਈ ਗੱਲ ਨਹੀਂ ਗੀ, ਤੁਸੀਂ ਮੈਨੂੰ ਬੰਦਾ ਦੱਸ ਦਿਓ ਤੇ ਤੁਸੀਂ ਪਾਸੇ। ਤੇ ਇਹਨੇ ਵੀ ਅਸੀਂ ਦੱਸ ਦਿੰਦੇ ਦੋ ਚਾਰ ਘੰਟੇ, ਮਾਮਾ ਖਲੋਇਆ ਦੱਸ ਦਿੰਦੇ, ਦੋ ਘੰਟੇ ਦੱਸ ਦਿੰਦੇ। ਤੇ ਮੈਂ ਚਲੋ ਬਾਅਦ ਚ ਮੈਂ ਪੁੱਛ ਲੂੰਗਾ। ਮੈਂ ਮੁੰਡੇ ਨੂੰ ਘੱਲ ਬੈਠਾ ਛੋਟੇ ਨੂੰ, ਪੜ੍ਹਦਾ ਮੁੰਡਾ, ਤੇ ਘੱਲ ਬੈਠਾ ਤੇ ਉਹਦੇ ਦੱਸਣ ਦੀ ਬਜਾਏ ਸਗੋਂ ਉਹਦੇ ਗਲ ਪੈ ਗਏ, ਗਲ ਪੈ ਕੇ ਸੱਟ ਮਾਰਦੀ ਉਹਦੇ ਸਿਰ 'ਚ।
ਉਹ ਲਹੂ ਲੁਹਾਨ ਹੋਇਆ, ਉਹ ਘਰ ਨੂੰ ਭੱਜਾ, ਫਿਰ ਰਾਮ ਰੌਲਾ ਪਿਆ, ਇਸੇ ਗੱਲ ਤੋਂ ਰਾਮ ਰੌਲਾ ਪੈ ਗਿਆ।
ਕੌਣ ਗੱਲ ਪੈ ਗਿਆ? ਪੂਰੀ ਗੱਲ ਦੱਸੋ ਨਾ ਬਸ,
ਗੋਰੇ ਨਹੀਂ।
ਨਹੀਂ, ਜਿਹੜੇ ਬੰਦੇ ਤੁਹਾਡੇ ਗਲ ਪਏ ਨੇ, ਕਿਹੜੇ ਬੰਦੇ ਗਲ ਪਏ, ਉਹਨਾਂ ਨੂੰ ਤੁਸੀਂ ਕੋਈ ਐਫ ਆਈ ਆਰ ਦਰਜ ਨਹੀਂ ਕਰਾਈ ਕੋਈ?
ਕਿਹੜੀ ਗੱਲ?
ਐਫ ਆਈ ਆਰ ਦਰਜ ਤਾਂ ਕਰਾਈ, ਐਮ ਐਲ ਆਰ ਵੀ ਚਲ ਗਈ ਉੱਥੇ ਥਾਣੇ।
ਅੱਛਾ ਜੀ।
ਨਸ਼ੇ ਵਾਲੇ ਦਾ,
ਨਸ਼ੇ ਵਾਲੇ
ਕਿਸੇ
ਨਸ਼ਾ ਵੇਚਣ ਵਾਲੇ।
ਨਸ਼ਾ ਵੇਚਣ ਵਾਲੇ
ਬੰਦੇ ਦਾ ਪਰਚਾ ਦਰਜ ਹੋਇਆ ਕੋਈ ਨਸ਼ੇ ਵੇਚਣ ਵਾਲੇ ਤੇ ਕਿਸੇ ਤੇ?
ਇੰਨਾ ਨਹੀਂ ਉਹ ਹੋਇਆ ਜੀ ਮੈਨੂੰ ਜ਼ਿਆਦਾ। ਮੇਰਾ ਇੰਨਾ ਨੁਕਸਾਨ ਹੋਇਆ ਘਰੇ ਲੜਕੀ ਦੀ ਮੇਰੇ ਬਰਾਤ ਤੇ ਇਹ ਆਪਦਾ ਅ, ਜੋ ਬਲੇਟ ਬਲੇਟ ਨਸ਼ੇੜੀ ਫੜਾਈ ਜਾਂਦੇ, ਇਹ ਆਪਦਾ ਸਾਂਭੀ ਜਾਂਦੇ ਨੇ। ਤੇ ਦੱਸੋ ਇਹਨਾਂ ਦਾ ਕੋ- ਕੋਈ ਨਾ ਕੋਈ ਹੱਲ ਕੱਢੋ, ਕੀ ਕਰੀਏ ਇਹਨਾਂ ਦਾ।
ਬੇਨਤੀ ਆ ਜੀ, ਸਾਡੀ ਸੁਣੀ ਜਾਵੇ, ਸਾਡੇ ਨਗਰ ਦੀ ਸੁਣੀ ਜਾਵੇ। ਜਿਹੜਾ ਸਾਡੇ ਪਿੰਡ ਦੇ ਵਿੱਚ, ਨਗਰ ਦੇ ਵਿੱਚ ਕੋਹੜ ਪਿਆ ਵਾ ਦਸਾਂ ਬਾਰਾਂ ਸਾਲਾਂ ਦਾ, ਜੋ ਕੁਲਵੀਰ ਸਿੰਘ ਜੀਰਾ ਨੇ ਆਵਾਜ਼ ਉਠਾਈ ਆ, ਸਾਨੂੰ ਬਹੁਤ ਵਧੀਆ ਚੰਗਾ ਲੱਗਾ ਵੀ ਕਿਤੇ ਮਾਲਕ ਸਾਡੀ ਵੀ ਹੁਣ ਸੁਣ ਲਊਗਾ। ਸਾਡੀ ਬੇਨਤੀ ਆ, ਬੀਬੀਆਂ ਗੁਜ਼ਾਰਾ ਕਰਦੀਆਂ ਘਰਾਂ ਦੇ ਵਿੱਚ ਕੰਮ ਕਰਕੇ, ਲਾਮ ਪਿੰਡਾਂ ਦੇ ਵਿੱਚ ਜਾ ਕੇ ਆਪਦੇ ਬੱਚੇ ਪਾਲਦੀਆਂ, ਜੋ ਸੌਦਾ ਲਿਆਉਂਦੀਆਂ ਵਾ, ਜੇ ਮਾੜਾ ਜਿਹਾ ਆਸੇ-ਪਾਸੇ ਹੋ ਜਾਂਦੀਆਂ, ਉਹ ਅਮਲੀ ਵੇਚ ਕੇ ਆਪਦਾ ਟਾਈਮ ਪਾਸ ਕਰ ਲੈਂਦੇ ਤੇ ਉਹ ਫੇਰ ਬੱਚੇ ਨਸ਼ੇ ਤੋਂ, ਖਾਣ ਪੀਣ ਤੋਂ ਬੈਠੇ ਰਹਿੰਦੇ ਆ। ਉਹ ਤਾਂ ਆਣ ਕੇ ਸਾਡੇ ਕੋਲ ਰੋਂਦੀਆਂ ਵਾ। ਅਸੀਂ ਤਾਂ ਬੇਨਤੀ ਕਰਦੇ ਆ ਸਰਦਾਰ ਕਬੀਰ ਕੁਲਵੀਰ ਸਿੰਘ ਐਮ ਐਲ ਏ ਜੀਰਾ ਦੀ, ਜਿਹਨੇ ਆਵਾਜ਼ ਉਠਾਈ ਆ, ਵੀ ਕਿਤੇ ਸਾਡੀ ਵੀ ਮਹਾਰਾਜ ਬੇਨਤੀ ਸੁਣ ਲੂਗਾ। ਇਹੋ ਜਿਹੀ ਆਵਾਜ਼ ਉਠਾਈ ਆ, ਸਾਰੇ ਹਿੰਦੁਸਤਾਨ ਦੇ ਵਿੱਚ ਪਤਾ ਲੱਗ ਗਿਆ ਵੀ ਠੀਕ ਆ, ਨਸ਼ੇ ਦੇ ਮੁੱਦੇ ਨੂੰ ਲੈ ਕੇ ਤੁਰਿਆ ਸਰਦਾਰ ਕਬੀਰ ਸਿੰਘ ਜੀਰਾ, ਸਾਡੀ ਵੀ ਸੁਣੀ ਜਾਊਗੀ। ਸਾਡੀ ਤਾਂ ਇਹ ਬੇਨਤੀ ਆ ਵੀ ਸਾਡੀ ਬੇਨਤੀ ਸੁਣਨ, ਸਾਨੂੰ ਡਾਕਟਰਾਂ ਦੀ ਵੀ ਟੀਮ ਦੇਣ, ਜਿਹੜਾ ਇਲਾਜ ਕੀਤਾ ਜਾਵੇ। ਜਿਹੜੇ ਟੀਕੇ ਲਾਉਂਦੇ ਆ, ਉਹਨਾਂ ਦਾ ਗੋਲੀਆਂ ਦੇ ਨਾਲ ਜਿਹੜੀਆਂ ਜਿੱਭਾਂ ਥੱਲੇ ਰੱਖਿਆ, ਉਹਨਾਂ ਨਾਲ ਤਾਂ ਇਲਾਜ ਨਹੀਂ ਹੋਣਾ। ਡਾਕਟਰਾਂ ਦੀ ਟੀਮ ਦੇਣ, ਸਾਡੀ ਸਹਾਇਤਾ ਕਰਨ, ਪਿੰਡ ਦੇ ਵਿੱਚੋਂ ਕੋਹੜ ਕੱਢਣ, ਪੁਲਿਸ ਦੀ ਮਦਦ ਸਾਨੂੰ ਨਾਲ ਚਾਹੀਦੀ ਆ।
ਤੁਹਾਡੇ ਪਿੰਡ ਕਿੰਨੇ ਕੁ ਮੁੰਡੇ ਨਸ਼ਾ ਕਰਦੇ ਤੁਹਾਡੇ ਹਿਸਾਬ ਦੇ ਨਾਲ?
ਪੈਂਤੀ ਚਾਲੀ ਹੋਣਗੇ ਜੀ, ਪੈਂਤੀ ਚਾਲੀ ਹੋਣਗੇ।
ਚਾਲੀ ਜੀ ਆਪਣੇ ਵਿਹੜੇ ਦੇ ਜੀ, ਚਾਲੀ ਬੰਦੇ ਸਾਡੇ ਵਿਹੜੇ।
ਜਰਨਲ ਦੇ ਪਾ ਕੇ, ਐਸੀ ਦੇ ਪਾ ਕੇ ਪੈਂਤੀ ਚਾਲੀ ਆ ਜਿਹੜਾ ਨਸ਼ਾ। ਜਨਰਲ ਵੀ ਬਹੁਤ ਦੁਖੀ ਨੇ, ਐਸੀ ਵੀ ਬਹੁਤ ਦੁਖੀ ਨੇ। ਸਾਡੀ ਤਾਂ ਬੇਨਤੀ ਆ, ਸਾਡੀ ਸੁਣੀ ਜਾਵੇ ਹੱਥ ਜੋੜ ਕੇ ਕੁਲਬੀਰ ਸਿੰਘ ਜੀਰਾ ਅੱਗੇ, ਜਿਨ੍ਹਾਂ ਆਵਾਜ਼ ਉਠਾਈ ਆ। ਸਾਡੀ ਉਹਦੇ ਤੋਂ ਬਿਨਾਂ ਕੋਈ ਨਹੀਂ ਸੁਣ ਸਕਦਾ, ਕਿਉਂਕਿ ਉਹੋ ਹੀ ਇੱਕ ਗਰੀਬਾਂ ਦਾ ਦਰਦ ਆ ਜਿਹੜਾ ਖਲੋਂਦਾ ਵਾ, ਕੋਲ ਆਣ ਕੇ ਸੁਣਦਾ ਵਾ। ਜੇ ਹੁਣ ਆਵਾਜ਼ ਉਠਾਈ ਆ, ਸਾਨੂੰ ਪੂਰਾ ਉਹਦੇ ਤੇ ਮਾਣ ਆ ਵੀ ਸਾਡੀ ਸੁਣੀ ਜਾਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਠੀਕ ਹੈ ਜੀ। ਇਹ ਸਨ ਪਿੰਡ ਦੇ ਸਰਪੰਚ। ਤੁਸੀਂ ਗੱਲਬਾਤ ਸੁਣੀ ਆ, ਪਿੰਡ ਦੇ ਸਾਰੇ ਇੱਥੇ ਵਸਨੀਕ ਖੜੇ ਨੇ। ਪਿੰਡ ਦੇ ਲੋਕ ਕਹਿ ਰਹੇ ਨੇ ਕਿ ਨਸ਼ਾ ਬਹੁਤ ਜ਼ਿਆਦਾ ਪਿੰਡ ਦੇ ਵਿੱਚ, ਪੀਣ ਵਾਲਿਆਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਵਾ ਤੇ ਪਿੰਡ ਦੇ ਵਿੱਚ ਵੇਚਣ ਵਾਲੇ ਵੀ ਹੈਗੇ ਨੇ। ਪਰ ਇਹਨਾਂ ਦੇ ਮੁਤਾਬਕ ਇਹਨਾਂ ਨੂੰ ਲੱਗਦਾ ਕਿ ਕੁਲਬੀਰ ਜੀ ਨੇ ਹੁਣ ਆਵਾਜ਼ ਉਠਾਈ ਆ ਤੇ ਇਹਨਾਂ ਦਾ ਮਸਲਾ ਹੱਲ ਹੋ ਜਾਊਗਾ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਮਸਲਾ ਹੱਲ ਹੁੰਦਾ ਇਹਨਾਂ ਦਾ ਕਿ ਨਹੀਂ, ਕਿਉਂਕਿ ਪ੍ਰਸ਼ਾਸਨ ਦਾ ਇਹ ਕਹਿਣਾ ਹੁੰਦਾ ਕਿ ਉਹ ਘੱਟ ਰਿਕਵਰੀ ਤੇ ਕੁਝ ਨਹੀਂ ਕਰ ਸਕਦੇ, ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਪਿੰਡ ਦੇ ਵਿੱਚ ਰਿਕਵਰੀ ਜਿਹੜੀ ਆ ਉਹ ਸੌ ਦੋ ਸੌ ਰੁਪਏ ਦੇ ਵਿੱਚ ਜਿਹੜੇ ਛੋਟੇ ਨਸ਼ਈ ਨੇ ਉਹ ਨਸ਼ਾ ਕਰਦੇ ਨੇ, ਤੇ ਜੇਕਰ ਉਹਨਾਂ ਨੂੰ ਉਹਨਾਂ ਦੇ ਨਾਲ ਹੀ ਇਹਨਾਂ ਦੇ ਇੰਨਾ ਜ਼ਿਆਦਾ ਬੁਰਾ ਹਾਲ ਆ ਤੇ ਪ੍ਰਸ਼ਾਸਨ ਜਿਹੜਾ ਆਪਣਾ ਪੱਲਾ ਇਹ ਕਹਿ ਕੇ ਝਾੜ ਦਿੰਦਾ ਕਿ ਰਿਕਵਰੀ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ।
ਹੁਣ ਸਰਕਾਰ ਇਸ ਦੀ ਮਸਲੇ ਦਾ ਕੀ ਹੱਲ ਕੱਢਦੀ ਆ, ਇਹਦੇ ਮਸਲਾ ਵੇਖਣ ਵਾਲੇ ਹੋ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਮਿਲਦੇ ਹਾਂ ਕਿ ਤਾਜ਼ਾ ਨਿਊਜ਼ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।